ਹਾਂ ਜੀ ਸੱਜਣ ਪਿਆਰਿਓ, ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ Tawa Chicken. ਇੱਕ ਖੁੱਲ੍ਹਾ ਜਿਹਾ ਲਓ ਭਾਂਡਾ, ਵਿੱਚ ਪਾਓ ਦਹੀਂ, ਨਮਕ, ਮਿਰਚ, ਮਸਾਲਾ ਤੇ ਹਲਦੀ। ਨਾਲ ਦੀ ਨਾਲ ਤੁਸੀਂ ਐਡ ਕਰੋ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਤੇ ਚਿਕਨ ਨੂੰ ਕਰ ਲਓ ਮੈਰੀਨੇਟ। ਇੱਕ ਲਓ ਤੁਸੀਂ ਕੂਕਰ, ਕੂਕਰ ਦੇ ਵਿੱਚ ਪੂਰੇ ਚਿਕਨ ਨੂੰ ਤੁਸੀਂ ਕਰ ਲਓ ਟਰਾਂਸਫਰ। ਮਿੱਤਰੋ, ਮਿੰਟ ਲੱਗਣੇ ਸਾਰੇ 20। ਬਹੁਤ ਈਜ਼ੀ ਤੇ ਕੁਇਕ ਰੈਸਪੀ ਹੈ। ਪਾਓ ਪਿਆਜ਼, ਟਮਾਟਰ ਵਿੱਚੋਂ ਕੱਟ ਕੇ ਤੇ ਨਾਲ ਦੀ ਨਾਲ ਕਰ ਦਿਓ ਮੱਖਣ ਤੁਸੀਂ ਐਡ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲਓ। ਇੱਕ ਕੁਇਕ ਸਟਿਰ ਦੇ ਦਿਓ ਤੁਸੀਂ ਇਹਨੂੰ। ਨਾਲ ਦੀ ਨਾਲ ਤੁਸੀਂ ਕੂਕਰ ਨੂੰ ਦਵਾਓ ਹਾਈ ਫਲੇਮ ਤੇ 7 ਤੋਂ 8 ਮਿੰਟ ਸੀਟੀਆਂ। ਤੁਹਾਡਾ ਚਿਕਨ ਪੂਰਾ ਟੈਂਡਰ ਹੋ ਚੁੱਕਾ ਹੈ। ਇਸ ਨੂੰ ਕਰ ਲਓ ਤਵੇ ਤੇ ਟਰਾਂਸਫਰ ਤੇ ਟਮਾਟਰ ਦੇ ਛਿਲਕੇ ਲਓ ਉਤਾਰ ਤੇ ਟਮਾਟਰ ਨੂੰ ਕਰ ਲਓ ਚੰਗੀ ਤਰ੍ਹਾਂ ਮੈਸ਼। ਚਿਕਨ ਨੂੰ ਲਾ ਲਓ ਸਾਈਡ ਤੇ ਤੇ ਪਾਣੀ ਲਓ ਚੰਗੀ ਤਰ੍ਹਾਂ ਹਾਈ ਫਲੇਮ ਤੇ ਤੁਸੀਂ ਸੁਕਾ। ਦੇਖੋ ਕਿਤਨਾ ਪਿਆਰਾ ਲੱਗ ਰਿਹਾ ਚਿਕਨ। ਜੋ ਥੋੜ੍ਹਾ ਜਿਹਾ ਪਾਣੀ ਬਚ ਜੇ ਤੇ ਢੱਕਣ ਦੇ ਕੇ ਇਹਨੂੰ ਢੱਕ ਕੇ 5 ਤੋਂ 7 ਮਿੰਟ ਸਿਮ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਪਾ ਲਓ ਪਕਾ। ਢੱਕਣ ਉਤਾਰ ਕੇ ਬਾਬਾ ਜੀ, ਚਿਕਨ ਤੁਹਾਡਾ ਬਿਲਕੁਲ ਰੈਡੀ ਹੋ ਚੁੱਕਿਆ ਹੈ। ਇੱਕ ਖੁਰਪੇ ਦੀ ਮਦਦ ਨਾਲ ਜੋ ਤੁਹਾਡਾ ਮਸਾਲਾ ਸਾਈਡ ਤੇ ਲੱਗਾ ਪੂਰਾ ਉਤਾਰ ਲਓ ਔਰ ਉੱਤੇ ਪਾਓ ਤੁਸੀਂ ਹਰਾ ਹਰਾ ਧਨੀਆ। ਕਿਆ ਬਾਤ ਹੈ, ਬਹੁਤ ਹੀ ਸੁੰਦਰ ਦਿਖਾਈ ਦੇ ਰਿਹਾ ਹੈ। ਮਿੱਤਰੋ, ਨਾਲ ਦੀ ਨਾਲ ਤੁਸੀਂ ਬਣਾਓ ਤੰਦੂਰੀ ਰੋਟੀ ਤੇ ਨਾਲ ਕੱਟੋ ਪਿਆਜ਼ ਤੇ ਹਰੀ ਮਿਰਚ ਤੇ ਇਹਨੂੰ ਕਰੋ ਸਰਵ ਤੁਸੀਂ। ਇੱਕ ਲਓ ਬਾਈਟ ਤੇ ਖਿੱਚੋ ਕਿਸੇ ਹਿਸਾਬ ਅੰਦਰ ਨੂੰ ਤੇ 420 ਦੇ ਪੇਜ ਨੂੰ ਕਰੋ ਤੁਸੀਂ ਲਾਈਕ। ਧੰਨਵਾਦ ਸਾਰੇ ਮੇਰੇ ਵੀਰਾਂ ਦਾ।